18 ਕਿਲੋ 10 ਦਿਨ ਦੀ ਸੂਈ ਥੱਲੇ ਮਣਿਆ ਦਾਂਗੇ।
ਬਣਾ ਦਾਂਗੇ।
ਆ ਮਾਰੀ ਗਰੀ ਕੈਮਰਾ ਵਾ ਬਾਈ ਕਹਿੰਦਾ 18 ਕਿਲੋ 10 ਦਿਨਾਂ ਦੀ ਸੂਈ ਕੋਲੇ ਮਣਿਆ ਕੇ ਦੇਣਾ, 20-22 ਕਿਲੋ ਦੁੱਧ ਵਾਲੀ ਝੋਟੀ ਆ। ਲੈ ਸੱਜਣੋ, ਝੋਟੀਆਂ ਨਾ ਫਿਰ ਅੱਜ 8 ਲੱਗੀਆਂ ਦੁਬਾਰਾ ਫੇਰ ਦਿਖਾਉਣ ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੋਂ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਹੈ। ਮੰਨ ਲਓ ਵੀ ਝੋਟੀਆਂ ਨਾ ਇੱਕ ਤੋਂ ਇੱਕ, ਇੱਕ ਤੋਂ ਇੱਕ ਜੀ ਐਂ ਕਰੀ ਜਾਊਗਾ ਯਾਰ ਜਿਹੜਾ ਭਰਾ ਦੇਖੂ ਵੀ ਯਾਰ 8 ਹੀ ਲੈ ਲਈਏ ਆਪਾਂ। ਐਦਾਂ ਦੇ ਤੋਹਫੇ ਦਿਖਾ ਦਾਂਗੇ ਬਾਈ ਕੋਲੇ ਬਹੁਤ ਕਮਾਲ ਦੇ ਤਿਆਰ ਦੁੱਧ ਵਾਲੇ, ਤੇ ਗੱਲਬਾਤ ਬਾਕੀ ਮਨੀ ਨਾ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਗੈਰੀ, ਲੈ ਆ ਕੈਮਰਾ, ਸ਼ੁਰੂਆਤ ਕਰਾਂਗੇ ਇੱਧਰਲੇ ਪੱਖ ਤੋਂ ਤੇ ਐਂਡ ਤੱਕ ਸਿਰਾ ਤੋਂ ਸਿਰਾ ਚੀਜ਼ਾਂ ਦਿਖਾ ਦਾਂਗੇ। ਆ ਜਾ ਮਨੀ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਕੀਤਾ ਜਾਂਦਾ ਤੁਹਾਡਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ।
ਵਾਹਿਗੁਰੂ ਦੀਆਂ ਮਿਹਰਾਂ ਨੇ ਜੀ। ਹੋਰ ਸੁਣਾਓ ਜੀ, ਸਿਹਤਾਂ ਜੀ?
ਠੀਕ ਹੈ ਗੱਲ। ਤੇ ਵੀਡੀਓ ਕਹਿ ਲਈਏ ਵੀ ਯਾਰ ਕੱਚੇ ਪੱਕੇ 'ਚ ਹੀ ਬਣਿਆ ਕਰੂ, ਕਦੇ ਪੱਕੇ ਕਦੇ ਕੱਚੇ ਇੱਧਰ ਹਨਾ।
ਬਹੁਤ ਚਿਰ ਦਾ ਸੁਪਨਾ ਵੀ ਕੱਚੇ ਜਿਹੇ ਵੀਡੀਓ ਬਣਾਈਏ।
ਠੀਕ ਹੈ ਗੱਲ, ਪਸ਼ੂ ਥੋੜਾ ਕੰਫਰਟੇਬਲ ਵੀ ਮਹਿਸੂਸ ਕਰਦੇ ਨੇ ਨਾ।
ਹਾਂਜੀ, ਤੇ ਇੱਕ ਆਪਣਾ ਇਹ ਨਵਾਂ ਲਿਆ ਜੀ ਫਾਰਮ, ਤੇ ਬਸ ਹੁਣ ਤਿਆਰੀ ਆ।
ਠੀਕ ਹੈ ਗੱਲ, ਮੁਬਾਰਕਾਂ ਤੈਨੂੰ ਫਿਰ ਇਹਦੀਆਂ।
ਧੰਨਵਾਦ ਜੀ।
ਠੀਕ ਹੈ ਗੱਲ, ਬੋਲ ਨੰਬਰ ਤੇਰਾ।
ਆ 9478 47 47 40।
ਸ਼ੁਰੂ ਕਿੱਥੋਂ ਕਰੀਏ?
ਆਹ ਝੋਟੀ ਆ ਕੱਲ੍ਹ ਪਲੂਣ ਤੋਂ, ਤੇ ਇੱਕ ਕੱਚੇ ਤੇ ਮੈਂ ਨਾ ਕੰਫਰਟੇਬਲ ਆਪਣੇ ਨਾ ਉਧਰ ਪੈਰ 'ਚ ਕੁੰਡੇ ਕਾਂਡੇ ਲੱਗਦੇ ਰਹਿੰਦੇ ਸੀ।
ਤੋਰ ਚੋਬਰਾ ਖੋਲ ਕੇ ਫਿਰ। ਠੀਕ ਹੈ, ਠੀਕ ਹੈ ਗੱਲ। ਇੱਥੋਂ ਮਾਰ ਗਿਆ ਰੀ, ਸਿੰਗੀ ਸੁੰਗੀ ਕਰਾ ਦੇ ਚੈੱਕ, ਤੇ ਗਾਂਹ ਵਾਲੇ ਬੰਨਿਓ ਆਰਡਰ ਕਰਾ ਦੀ ਯਾਰ ਚੈੱਕ। ਇਹਦਾ ਪਤੰਦਰ ਇੱਕ ਨੰਬਰ ਦੀ ਬੰਬ ਬੰਨੀ ਖੜਾ।
ਮੈਂ ਕਿਹਾ ਸਿਰੇ ਤੋਂ ਦੇਖਿਓ ਕਿ ਅੱਗੇ ਕਹਿੰਦੇ ਜਹਾਜ਼ ਆ ਨਾ, ਅੱਜ ਜਹਾਜ਼ਾਂ ਤੋਂ ਵੀ ਕੰਮ ਪਾਰੇ ਪਰੇ ਪਰੇ ਹੋਇਆ ਪਿਆ,
ਅੱਗੇ ਹਵਾਈ ਹੁੰਦੇ ਤੇ ਅੱਜ ਸਮੁੰਦਰੀ ਹੋਣਗੇ ਹਨਾ।
ਸਮੁੰਦਰ ਹੀ ਹੋਣਗੇ।
ਕਮਾਲ ਆ। ਇੱਥੋਂ ਨਾਲ ਨਾਲ ਇੱਧਰਲੀ ਜਿਹੜੀ ਪੰਚਾਇਤ ਬੈਠੀ ਆ, ਕੈਮਰਾ ਉੱਧਰ ਵੀ ਵੱਜੀ ਜਾਊਗਾ ਨਾਲ ਨਾਲ ਹਨਾ।
ਵਾਹ, ਪੂਰਾ ਜੀ ਪੂਰਾ।
ਸੂਆ ਪਹਿਲਾਂ
ਥੋੜਾ ਜਿਹਾ ਲੇਟ ਹੋ ਗਿਆ, ਗਾਹਕ ਵੀ ਆਪਣੇ ਕੋਲ ਆ ਕੇ ਬੈਠੇ ਸੀ, ਤੇ ਬਸ ਮੈਂ ਦੋ ਕੁ ਮਹੀਆਂ ਸੇਲ ਨਹੀਂ ਕੀਤੀਆਂ, ਚੰਗੀਆਂ ਚੰਗੀਆਂ ਵਿੱਚੋਂ ਮੰਗਦੇ ਸੀ।
ਠੀਕ ਹੈ, ਓਕੇ ਓਕੇ। ਕਿੰਨੇ ਦਿਨ ਦਾ ਸੂਆ ਮਣੀ?
ਤਾਜੀ ਸੂਈ ਆ, ਪਲੂਣ ਕੱਟੀ ਆ, 10-12 ਦਿਨਾਂ ਚੌਗੀ ਆ ਕੱਟੀ।
ਓਕੇ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾਂ ਹਨਾ।
ਹਾਂਜੀ, ਪਹਿਲਾ ਪਹਿਲਾ 15 ਕਿਲੋ ਹੁਣ ਕੱਟੀ ਦੇ ਡੱਬੇ ਮਾਰ ਦਵਾਂਗੇ।
ਦੁੱਧ ਕਿੰਨਾ ਕੁ ਤਿਆਰ ਹੋਊ ਫਿਰ? 15 ਕਿਲੋ ਰੈਡੀ। ਤੇ ਇੱਕ ਮੇਰਾ ਖਿਆਲ ਆ ਖਾਸ ਗੱਲ ਇਹ ਰਹਿੰਦੀ ਹੈ ਇਸ ਫਾਰਮ ਦੀ ਵੀ ਤਕਰੀਬਨ 15 ਤੋਂ ਸਟਾਰਟ ਹੋ ਕੇ ਦੁੱਧ 20-22 ਕਿਲੋ ਤੱਕ ਜਾਂਦਾ ਨਾ।
ਹਾਂਜੀ ਭਾਜੀ, ਨਾ ਚਲੋ ਚੱਲ ਜਾਂਦੇ ਹਨ ਜੀ, ਤੇ ਥੋੜਾ ਜਿਹਾ ਝੋਟੀ ਦੁੱਧ ਵਾਲੀ ਹੋਵੇ ਗਾਹਾਂ ਵੇਚਣੀ, ਜਿੱਦਾਂ ਅਗਲੇ ਨੇ ਵੀ ਘਰ ਫਾਰਮ ਤੇ ਰੱਖਣੀ।
ਠੀਕ ਆ ਗੱਲ। ਹੱਕ ਵੀ ਏਦੂ ਘੱਟ ਤਾਂ ਕੁਛ ਕੋਈ ਬਚਾਉਂਦੀ ਵੀ ਨਹੀਂ 15 ਤੋਂ ਥੱਲੇ ਵਾਲੀ ਤਾਂ।
ਜੀ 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 ਬਾਈ ਜੀ, ਫੋਨ ਤੇ ਕਰਾਂਗੇ ਮੌਕੇ ਤੇ।
ਤੇ ਰੇਟ ਮਨੀ ਇਹਨਾਂ ਦੇ ਫਿਰ ਬਾਹਲੇ ਤਾਂ ਨਹੀਂ ਹੁੰਦੇ ਹੋਣਗੇ ਕੁਆਲਿਟੀ ਦੇ ਹਿਸਾਬ ਨਾਲ ਨਾ।
ਨਾ ਵਾਲੇ ਨਹੀਂ ਜੀ, ਕੁਆਲਿਟੀ ਦੇ। ਹਾਂਜੀ,
ਇੱਧਰ ਮਾਰੀ ਗਾਰੀ ਕੈਮਰਾ, ਕਿੰਨੀ ਠੰਡੀ ਸੀਲ ਆ।
ਹਾਂ ਕੱਟੀ ਬਹੁਤ ਚੰਗੀ ਹੈ ਜੀ
ਸੁਭਾਅ ਦੀ ਆ ਗਈ ਠੰਡੀ, ਤੇ ਚੋਬਰ ਤੇ ਵੀ ਮਾਰਦੀ ਕੈਮਰਾ, ਬੰਦਾ ਇਹ ਵੀ ਸਿਰਾ, ਇਹੀ ਜੀ ਗੱਲ ਨਹੀਂ। ਹੁਣ ਮਾਰ 2 ਨੰਬਰ ਵਾਲੀ ਮੱਝ ਤੇ ਕੈਮਰਾ, ਤੋਰ ਚੋਬਰਾ ਖੁੱਲ ਕੇ।
ਭਾਈ। ਦੂਆ ਸੂਆ ਆ ਗਿਆ।
ਸੂਆ ਦੂਜਾ ਆ, ਮੈਨੂੰ ਐ ਦੀ ਮਾਂ ਇਹਨੂੰ ਵੀ ਨਾ ਪਹਿਲਾਂ ਕਹਦੇ ਕਿਤੇ।
ਹਾਂ ਕੱਟ ਨਹੀਂ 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 ਨਹੀਂ, ਪਹਿਲਾਂ ਕਾਹਨੂੰ ਕਹਿਣਾ, ਜੇ ਦੂਆ ਤੇ ਦੂਆ ਕਵਾਂਗੇ।
ਠੀਕ ਹੈ ਗੱਲ, ਆ ਲੈ ਚੱਲ ਚੋਬਰਾ ਇਹਨੂੰ।
ਹੁਣ ਦੂਏ ਚੱਲਣਗੇ। ਇੱਕ ਬਲੂਨ ਕੱਟੀ ਬਹੁਤ ਟੌਪ ਦੀ ਹੋ ਰਿਹਾ ਵਿੱਚ।
ਠੀਕ ਹੈ ਗੱਲ। ਨਾਸ ਨਾਸਾਂ ਨੂੰ ਲੈ ਵੀ ਮਾੜੇ ਨਾ।
ਇਹ ਆ ਗਈ ਝੋਟੀ ਥੱਲੇ 18 ਕਿਲੋ ਹੈ ਤਿਆਰ, ਹੁਣ ਡੱਬੇ ਮਾਰ ਦਵਾਂਗੇ ਜੀ, ਚਵਾ ਦੇਵਾਂਗੇ ਜੀ।
18 ਤਿਆਰ ਚਬਾ ਦਾਂਗੇ। ਕਈ ਭਰਾ ਕਮੈਂਟ ਕਰਨ ਲੱਗ ਜਾਂਦੇ ਨੇ ਵੀ ਯਾਰ ਚਬਾਉਂਦੇ ਨਹੀਂ ਜਾਂ ਉਹੀ ਕਹਿੰਦੇ ਨੇ, ਚਬਾ ਦਿਆਂਗੇ।
ਬਾਈ ਜੀ, ਵਾਹਿਗੁਰੂ ਦੀ ਮਿਹਰ ਨਾਲ ਨਾ ਤੁਹਾਨੂੰ 8-8 ਦਾ ਲੋਡ ਤਾਂ ਜਾਂਦਾ, ਜੇ ਬੈਗ ਚੰਗੀਆਂ ਨਿਕਲਦੀਆਂ ਅਗਲੇ ਤਾਂ ਹੀ ਜਾਂ।
ਤਾਂ ਹੀ ਵੇਚਦੀਆਂ ਹਨਾ।
ਹਾਂ, ਉਹ ਜਿਹਨੇ ਮਾੜੇ ਕਮੈਂਟ ਕਰਨੇ ਬਾਈ ਜੀ, ਉਹਨੇ ਤਾਂ ਕਰੇ ਹੀ ਜਾਣੇ ਆ।
ਨਹੀਂ ਮਾਂ ਕਈ ਵਾਰੀ ਭਰਾ ਕਹਿੰਦਾ। ਠੀਕ ਹੈ ਗੱਲ, ਐਂ ਤਾਂ ਲੋਕ ਮੇਰਾ ਖਿਆਲ ਆ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਫਿਰ ਵੀ ਮਿੱਟੀਆਂ ਫਿਰ ਵੀ।
ਹਾਂ ਬਖਸ਼ੇ ਆਪਾਂ ਕੀ ਪਾਣੀ ਹਾਰਿਆ, ਮਿੱਟੀਆਂ।
ਕਿੰਨਾ ਦੁੱਧ? 18 ਤਿਆਰ।
18 ਕਿਲੋ ਹੁਣ ਇਸ ਵੇਲੇ ਮਿਲ ਦੇਵਾਂਗੇ। ਸੂਈ ਹੈਗੀ 15 ਦਿਨਾਂ ਦੀ।
ਓਕੇ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ, ਚੋਣ ਤੋਂ ਵਾਲਾ 4x4 order ਬਰੀਕ ਬਹੁਤ ਹੈ ਜੀ ਝੋਟੀ।
ਠੀਕ ਹੈ ਗੱਲ, ਟਾਈਮ ਤੋਂ ਟਾਈਮ ਚੋਣ ਵਾਲਾ ਗੈਰੀ ਬਾਈ ਕਹਿੰਦਾ ਮਿਣ ਦਾਂਗੇ। ਤੇ ਬਾਕੀ ਇੱਕ ਗੱਲ ਆ, ਉਹ ਸੁਭਾਅ ਦੀ ਬਾਹਲੀ ਨਿੱਘੀ ਆ ਹਨਾ, ਆ ਭਰਾ ਨਹੀਂ ਹੁੰਦੀ ਧੱਕੇ ਮਾਰ ਮਾਰ ਕਰਨ ਵਾਲਾ ਸਿਸਟਮ ਨਹੀਂ ਆ।
ਹਾਂਜੀ, 10 ਕਿਲੋ ਦਾਣਾ ਬਾਦੀ ਭਾਜੀ, 10 ਕਿਲੋ, 10 ਕਿਲੋ ਦਾਣਾ ਖਾ ਕੇ ਪਰੇ ਹੋਊਗੀ, ਚਵਾ ਦਾਂਗੇ।
ਇੱਥੋਂ ਦਿਖਾ ਕਰੀ, 18 ਕਿਲੋ ਚਬਾ ਦੇਣਾ। ਸੂਆ ਦੂਜਾ,
ਦੂਜਾ ਸੂਈ 15 ਦਿਨਾਂ ਦੀ ਹੈਗੀ ਹੈ ਜੀ।
ਸੂਆ ਦੂਜਾ, ਨੰਬਰ ਵੀ ਦੂਜਾ। ਤੇ ਹੁਣ ਗਰੀ ਆ ਤੀਜੇ ਨੰਬਰ ਤੇ ਮਾਰ ਕੈਮਰਾ, ਉਹ ਜੈਡ ਬਲੈਕ ਆ ਗਈ ਇਹ ਵੀ।
ਹਾਂ,
ਇਹ ਵੀ ਜੈਡ ਬਲੈਕ ਆ ਗਈ। ਇਹਦਾ ਸੂਆ ਮਨੀ?
ਇਹਦਾ ਬਾਈ ਜੀ ਦੂਆ ਸੂਆ ਆ, ਸੂਈ ਨੂੰ ਇਹਨੂੰ 12 ਦਿਨ ਹੋ ਗਏ ਆ
ਠੀਕ ਆ ਗੱਲ, 12 ਦਿਨ ਦੀ ਸੂਈ, ਸੂਆ ਦੂਜਾ।
ਜੀ।
ਚੋਰ ਤੋਰ ਤੋਰ ਚੋਬਰਾ, 12 ਦਿਨਾਂ ਦੀ ਸੂਈ, ਸੂਆ ਬਾਈ ਕਹਿੰਦਾ ਦੂਜਾ।
ਤੇ ਮਗਰ ਵੀ ਬਾਈ ਜੀ ਕੱਟੀ, ਕੱਟੀ ਵੀ ਸਰਕਾਰੀ ਸੀਮਨ ਦੀ HLTV ਦੀ ਆ।
ਆ ਮਗਰ ਆ ਗਈ ਬਾਈ ਕਹਿੰਦਾ HLTV ਦੀ ਕੱਟੀ। ਤੇ ਇੱਕ ਗੱਲ ਹੋਰ ਦੱਸ ਦਿੰਦਾ ਯਾਰ, ਮੱਝ ਦੀ ਮਗਰੋਂ ਚੜਾਈ ਵਾਲੀ ਆ ਹਨਾ,
ਚੜਾਈ ਬਹੁਤ ਹੈ। ਜੈਡ ਬਲੈਕ ਆ ਗਈ ਬਾਈ ਜੀ। ਜੇ ਕਈ ਭਰਾ ਬਹੁਤ ਮੈਸੇਜ ਵੀ ਕਰਦੇ ਆ ਵੀ ਜੈਡ ਬਲੈਕ ਲੈਣੀ ਆ,
ਵੀ ਜੈਡ ਬਲੈਕ ਹੀ ਲੈਣੀ ਆ। ਆ ਚੜਾਈ ਵਾਲੀ ਝੋਟੀ ਆ ਗਈ। ਮੰਨ ਲਓ ਜਿੰਨੀ ਕੁ ਝੋਟੀ ਹੈਗੀ ਆ, ਇਹ ਕਹਿ ਸਕਦੇ ਆ ਵੀ ਯਾਰ ਖਰੀ ਆ, ਸਿਉਨੇ ਦੀ ਡਲੀ ਆ ਜਮੀ।
ਖਰੀ ਆ। 18 ਕਿਲੋ ਹੁਣ ਇਹਦੇ ਡੱਬੇ ਮਾਰ ਦਵਾਂਗੇ ਜੀ।
18 ਚ ਪਾ ਦਿਆਂਗੇ।
ਹਾਂਜੀ
ਅੱਜ ਤਾਂ ਕੱਢੇਗਾ ਕੰਡੇ ਮੈਂ ਕਹਿੰਦਾ।
ਭਾਜੀ, ਇਹ ਝੋਟੀਆਂ ਟੋਪੋ ਟੋਪ ਆ ਸਿਰੇ ਦੀਆਂ।
ਠੀਕ ਹੈ ਗੱਲ, ਸਿਰੇ ਦਾ ਲਾਟ ਹੀ ਆ, ਕੱਚੇ ਦਾ ਲਾਹਾ ਵਾਧੇ ਲੈ ਲਿਆ ਅੱਜ ਮੈਂ ਕਹਿੰਦਾ ਹਨਾ, ਕੱਚੇ ਵਾਲਾ ਲਾਹਾ।
ਹਾਂ ਆਹ ਕੱਜੇ
ਇੱਕ ਗੱਲ ਹੋਰ ਗੈਰੀ, ਉਰਲੇ ਬੰਨੇ ਲਿਆ ਕੈਮਰਾ, ਉਹ ਕੰਮ ਨਹੀਂ ਹੈਗਾ ਵੀ ਗਾੜੀ ਗੂੜੀ ਡਾਊਨ ਨਿਕਲ ਜੂ। ਇਹ ਮੰਨ ਲਓ ਇੱਕ ਗਿੱਠ ਗਾਂਹ ਵਾਲੇ ਥਣ ਤੋਂ ਗਾਂਹ ਨੂੰ ਹਵਾਨਾ ਆ ਗਿਆ, ਆ ਗਿਆ ਨਾਲ ਲੱਗਵਾਂ ਜਿਹੜਾ ਕਹਿ ਲਈਏ ਕਾਮਯਾਬ ਹੈ।
ਨਾ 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 ਨਾ, 3 ਕਿਲੋ ਦੀ ਗਾੜੀ ਨਿਕਲੂ ਜੀ। ਆ ਝੋਟੀ ਦੀ ਜਿਹੜੀ ਆਪਣੀ ਦੂਏ ਨੰਬਰ ਤੇ ਦਿਖਾਈ ਆ, ਹੁਣ ਚਲੋ ਦੁਬਾਰਾ ਕਹਿਣਾ ਸਿਫਤ, 3.5 ਕਿਲੋ ਦੀ ਗਾੜੀ ਹੁਣ ਇਹਦੀ ਪਾਸ ਆ ਜੀ।
ਹਾਂਜੀ, ਫੇਰ ਹੀ ਜਾਂਦੀ ਆ 18 17 ਤੇ ਸੂਈ।
ਹਾਂ, 18 ਜੀ।
ਬਾਕੀ ਹੈ ਨਾ 2 ਲੱਖ ਤੋਂ ਉੱਤੇ ਉੱਤੇ ਵਾਲਾ ਆਵੇ, ਐਵੇਂ ਥੱਲੇ ਵਾਲਾ ਗੇੜਾ ਮਾਰਨਾ ਐਵੇਂ।
ਕਈ ਹੈ ਨਾ, ਚਲੋ ਭਾਜੀ ਹੁਣ ਆਪਣੇ ਤੋਂ 180 ਤੋਂ ਸ਼ੁਰੂ ਆ।
ਠੀਕ ਹੈ,
ਕਈ ਵੀਰ ਫੋਨ ਕਰਦੇ ਆ ਵੀ ਸਵਾ ਲਾ ਦਾਂਗੇ, 1.5 ਲਾ ਦਾਂਗੇ, ਭਾਜੀ ਨਹੀਂ ਮਿਲਦਾ।
1.70 80 ਤੋਂ ਸ਼ੁਰੂ ਆ, ਕਿਉਂਕਿ ਦੁੱਧ ਤਿਆਰ ਵਾਲੀਆਂ ਝੋਟੀਆਂ ਕੁਆਲਿਟੀ ਵਾਲੀਆਂ ਦਾ ਰੇਟ ਇਹੀ ਰਹਿੰਦਾ ਤਕਰੀਬਨ ਤਕਰੀਬਨ।
ਹਾਂ, ਕੁਆਲਿਟੀ ਵਾਲਾ ਜੀ। ਭਾਜੀ ਹੁਣ ਹਰਿਆਣੇ ਵੀ ਘੁੰਮ ਕੇ ਲਿਆਇਆ, ਫੇਰ ਵੀ ਭਾਜੀ ਚੰਗੀ ਝੋਟੀ ਚੰਗੇ ਮੁੱਲ ਨਾਲ ਮਿਲਦੀ ਹੈ ਜੀ।
ਠੀਕ ਹੈ ਗੱਲ, ਅੱਜ
ਕਈ ਵੀਰ ਫੋਨ ਕਰਦੇ ਆ 1.25 ਲੱਖ ਲਾ ਦਾਂਗੇ, ਭਾਜੀ ਨਹੀਂ ਮਿਲਦੀ ਆਪਣੇ ਕੋਲ।
ਠੀਕ ਹੈ, ਠੀਕ ਹੈ ਵੀ 1.70 80 ਤੋਂ ਸਟਾਰਟ ਹੁੰਦਾ ਉਰੇ।
ਹਾਂ ਹਾਂਜੀ,
ਠੀਕ ਹੈ ਗੱਲ। ਤੇ ਗੈਰੀ ਹੁਣ ਮਾਰ 4 ਨੰਬਰ ਵਾਲੀ ਤੇ ਕੈਮਰਾ, ਤੋਰ ਚੋਬਰਾ ਖੋਲ ਕੇ। ਸੂਆ ਬਾਈ,
ਸੂਆ ਆ ਗਿਆ ਬਾਈ, ਇਹ ਵੀ ਦੂਆ ਆ ਗਈ।
ਸੂਆ ਦੂਜਾ, ਨਾਲ ਮੇਲ ਕਾਫ। ਕਿੰਨੇ ਦਿਨ ਦੀ ਸੂਈ?
ਇਹ ਸੂਈ ਹੈਗੀ ਹੈ 10 ਕੁ ਦਿਨਾਂ ਦੀ ਭਾਜੀ, 18 ਕਿਲੋ ਇਹਦੇ ਥੱਲੇ ਤਿਆਰ ਆ।
ਦਸਾਂ ਦੀ ਤਿਆਰ।
ਹਾਂਜੀ, ਚੁਆਈ ਇੱਕ ਨੰਬਰ।
ਚਵਾਈ ਦੀ, ਚਵਾਈ ਤਾਂ ਮੈਂ ਕਹਿੰਦਾ ਕਿਸੇ ਵੀ ਮੱਝ ਦੀ ਪੁੱਛਣ ਦੀ ਲੋੜ ਤਾਂ ਨਹੀਂ।
ਹੋਰ ਭਾਜੀ ਮਾੜੀ ਵਿਕਦੀ ਨਹੀਂ ਤੇ ਨਾ ਲੈਂਦੇ ਆ।
ਠੀਕ ਹੈ ਗੱਲ।
ਹਾਂਜੀ,
ਆ ਲੇਵਾ ਤਾਂ ਐਂ ਚੱਕੀ ਫਿਰਦੀ ਆ ਜਿਵੇਂ ਉਧਰ ਲੱਗਿਆ ਬੰਦਾ ਪਾਕਿਸਤਾਨ ਵਾਲੀਆਂ ਨੀਲੀਆਂ ਨੂੰ ਹਨਾ,
ਵਾ 4x4 order ਵਾਲੇ ਕੰਮ ਹੋਏ ਆ
ਜਿੱਦਾਂ ਨੀਲੀਆਂ ਨੂੰ ਲੱਗਿਆ ਹੁੰਦਾ ਨਾ ਉਦਾਂ ਦਾ ਲੇਵਾ, ਕਰੰਟ ਕਰੰਟ ਬਾਹਲਾ ਮਾਰਦੀ ਆ ਨਾ।
ਉਹਦੇ। ਇੱਕ ਨਾ ਕੱਚੇ ਜਿਹੇ ਥੋੜੀਆਂ ਝੋਟੀਆਂ, ਚਲੋ ਸਾਨੂੰ ਵੀ ਦੇਖਣ ਨੂੰ ਛੋਟੀਆਂ ਲੱਗਣ ਲੱਗ ਪਈਆਂ, ਝੋਟੀਆਂ ਆਪਣੀਆਂ ਬੜੀਆਂ ਹੀ ਆ ਸਾਰੀਆਂ।
ਠੀਕ ਆ, ਪੈਰ ਥੱਲੇ ਵਗ ਜਾਂਦੇ ਨਾ ਮਿੱਟੀ 'ਚ ਵਗ ਜਾਣਾ ਥੱਲੇ, ਕੋਈ ਗੱਲ ਨਹੀਂ।
ਆਹ ਪੈਰ ਬਹੁਤ ਥੱਲੇ ਵਗ ਜਾਂਦੇ
ਉਹ ਤਾਂ ਨੇੜੇ ਆ ਕੇ ਜਦੋਂ ਦੇਖੋਗੇ ਨਾ ਉਹ ਕੰਮ ਹੋ ਜਾਊਗਾ ਵੀ ਇਹਦੇ 19 ਵਾਲਾ ਕੰਮ ਨਹੀਂ ਹੋਊਗਾ, 21 ਵਾਲਾ ਕੰਮ ਹੀ ਹੋ ਜਾਊਗਾ।
ਆਹ। ਇੱਕ ਹੀ ਵਾਲਾ ਹੀ ਹੋਊਗਾ ਭਾਜੀ, ਇਹ ਨਾ ਵੀ ਛੋਟੀਆਂ ਨਿਕਲੂਗੀਆਂ।
18 ਕਿਲੋ ਤਿਆਰ, ਨੰਬਰ ਚੌਥਾ ਹੈ ਨਾ, ਆ ਨੰਬਰ ਆ ਗਿਆ ਸੱਜਣੋ ਚੌਥਾ।
ਤੇ ਆ ਚੌਥਾ ਆ ਗਿਆ ਜੀ
ਤੇ ਗਾਂਹ ਵਾਲੇ ਬੰਨਿਓ ਪਛਾਣ ਵਾਲੇ ਪੱਖ ਤੋਂ ਗਰੀ ਐਨ ਕਰਾ ਦੇ ਤਸੱਲੀ, ਤੇ ਝੋਟੀਆਂ ਨੇ ਚਮਕਦੀਆਂ ਸ਼ੀਸ਼ੇ ਵਾਂਗੂ ਕਹਿ ਲਈਏ।
ਸ਼ੀਸ਼ੇ।
ਤਿਆਰੀ ਦਾ ਵੀ ਮੁੱਲ ਹੁੰਦਾ ਬਾਈ।
ਜੀ।
ਤੇ ਹੁਣ ਆ ਜਾ 5 ਨੰਬਰ ਵਾਲੀ ਦਾ ਚਗਾਲੀ ਕਰੀ ਜਾਂਦੀ ਆ ਨਾ।
ਹਾਂ, ਬਾਹਲੀ ਠੰਡੀ ਝੋਟੀ ਆ ਭਾਈ, ਦੂਆ ਸੂਆ ਆ, ਕੱਟੀ ਮਗਰ ਆ, ਸੂਈ ਨੂੰ 10 ਕੁ ਦਿਨ ਇਹਨੂੰ ਵੀ।
ਇਹ ਮਗਰ ਕੱਟੀ ਹੋਈ, ਇਹਦਾ ਚੱਕਰ ਹੀ ਨਹੀਂ ਕੋਈ ਹੈ ਨਾ।
ਉਹ ਭਾਜੀ ਫਿਕਰ ਹੀ ਨਹੀਂ ਮੈਂ ਇਹਨੂੰ ਉਹ ਜਿੱਥੇ।
ਆ ਬਗਾਨੇ ਬੰਦੇ ਆਲੇ ਦਾਲੇ ਖੜਿਆ, ਸਮੱਸਿਆ ਹੀ ਨਹੀਂ ਜਮੀ।
ਨਾ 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 ਨਾ, ਮੈਂ ਗੁੱਲਾ ਰੱਸਾ ਗੁੱਲਾ ਉੱਪਰ ਛੱਡ ਕੇ ਚਵਾ ਦੇਵਾਂਗੇ।
ਇਹ ਵਿਹੜੇ 'ਚ ਖੜਾ ਕੇ ਜੋਨ ਵਾਲੀ ਝੋਟੀ ਆ। ਤੋਰ ਚੋਬਰਾ, ਕਮਾ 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 ਕਮਾ।
ਕੱਟੀ ਮਗਰ ਆ ਗਈ ਬਾਈ ਜੀ।
ਠੀਕ ਹੈ ਗੱਲ।
ਪੰਜਵਾਂ ਨੰਬਰ ਆ ਗਿਆ ਆਪਣਾ।
ਨੰਬਰ ਪੰਜਵਾਂ ਸੂਆ ਬਣੀ, ਸੂਆ ਦੂਜਾ।
ਦੂਆ ਜੀ, ਆ ਦੇਖੋ ਲੇਵਾ 4x4 rider ਲੱਗਾ ਪਿਆ
ਇੱਥੋਂ ਦਿਖਾ ਕਰੀ ਓਏ। ਆ ਲੇਵਾ ਵਾਲਾ ਲੱਗਿਆ ਕਹਿ ਲਈਏ ਹਨਾ, ਪੰਡ ਲੇਵੇ ਦੀ ਚੱਕੀ ਫਿਰਦੀ ਆ।
ਜੀ।
ਚਵਾਈ ਜੇ ਵੀ ਸਿਰਾ ਤੇ ਮਗਰ ਵੀ ਕੱਟੀ।
ਸਿਰ 10 ਦਿਨ ਦਾ ਬਾਈ ਜੀ, 18 ਕਿਲੋ ਹੋਣੇ ਦਾ ਉਹ ਮਿਣ ਦੇਵਾਂਗੇ ਜੀ।
ਕਿੰਨੇ ਦਿਨ ਦਾ ਸੂਆ? 10 ਦਿਨ ਦਾ। ਕਿੰਨਾ ਦੁੱਧ ਹਾਜ਼ਰ? 18 ਕਿਲੋ। ਭਰਾ ਕਹਿਣਗੇ ਹਰੇਕ ਦੀ 18 18 ਕਿਲੋ।
ਭਾਜੀ ਜੇ ਹੈਗਾ ਤਾਂ ਕਹਿੰਦੇ ਆ ਜੀ, ਹੁਣ ਆਪਾਂ ਐਵੇਂ ਥੋੜੀ ਕਹਿ ਦੇਵਾਂਗੇ ਤਾਂ ਥੱਲੇ ਲੈ ਬਾਈ।
ਠੀਕ ਆ ਗੱਲ। ਕੰਡਾ ਆਪਦਾ ਵੀ ਲਿਆ ਸਕਦਾ, ਲੀਟਰ ਕੰਡਾ ਆਪਦਾ ਚੱਕ ਲਿਆ ਵੇ, ਜਿਵੇਂ ਤਸੱਲੀ ਹੁੰਦੀ ਆ ਉਵੇਂ ਕਰ ਲੇ।
ਹਾਂ, ਲਿਆ ਲਵੇ ਅਗਲਾ ਆਪਾਂ ਚੱਕ ਲਿਆ ਬਈ ਕਰਕੇ, ਜਾਂ ਪੈਸੇ ਆਪਣੀ ਮਰਜ਼ੀ ਦੇ ਲਵਾਂਗੇ, ਦੁੱਧ ਅਗਲਾ ਆਪਣੀ ਮਰਜ਼ੀ ਦਾ ਲੈ ਜਾਵੇ,
ਆ ਬਾਈ ਕਹਿੰਦਾ ਪੈਸੇ ਮਰਜ਼ੀ ਦੇ ਲਊਂਗਾ, ਤਸੱਲੀ ਵਾਲੀ ਮਰਜ਼ੀ ਹੋਊਗੀ ਤੁਹਾਡੀ ਵੀ, ਤੁਹਾਡੀ ਆਪਦੇ ਕੰਡੇ ਨਾਲ ਹੁੰਦੀ ਆ, ਆਪਦੇ ਲੀਟਰ ਨਾਲ ਹੁੰਦੀ ਆ, ਜਿਵੇਂ ਤੁਹਾਡੀ ਤਸੱਲੀ ਹੁੰਦੀ ਆ ਉਵੇਂ ਕਰਾ ਕੇ ਇੱਥੋਂ ਪਸ਼ੂ ਫੇਰ ਗੱਡੀ 'ਚ ਚੜਾਇਆ ਜਾਊਗਾ।
ਉਹ ਮੇਲ ਚੜਾਵੇ।
ਨੰਬਰ ਪੰਜਵਾਂ 18 ਬਾਈ ਕਹਿੰਦਾ ਇਹਦੇ ਕੋਲੇ ਤਿਆਰ ਆ।
ਇੱਕ ਹੈ ਨਾ ਬਾਈ ਜੀ ਆਪਣੀ ਨਾ, ਮੈਂ ਪਿੱਛੇ ਵੀਡੀਓ 'ਚ ਆਪਣਾ ਹੋਰ ਵੀ ਗੱਲ ਕਰਦੇ ਆ।
ਹਾਂਜੀ, ਠੀਕ ਹੈ, ਠੀਕ ਹੈ,
ਪ੍ਰਧਾਨ ਜੀ ਇੱਕ ਮਿੰਟ ਰੁਕ ਜਾਓ। ਤੇ ਨਾ ਆਪਾਂ ਜੇ ਕਰ ਦਿੰਦੇ ਆ ਵੀਡੀਓ 'ਚ ਪਹੁੰਚ, ਤੇ ਆਪਾਂ ਕਰ ਦਿੰਦੇ ਪਹਿਲੀਆਂ ਦੋ ਮਈਆਂ ਦੀ ਪੰਜਾਬ ਪੰਜਾਬ ਪਹੁੰਚ।
ਠੀਕ ਹੈ, ਓਕੇ।
ਆਪਣਾ ਕਿਸੇ ਆਪਣੇ ਵੀਰ ਲੈ ਗਏ ਮੱਝਾਂ, ਗੁਰਦਾਸਪੁਰ ਏਰੀਆ ਆ ਜੀ, ਉਹ ਕਹਿੰਦੇ ਵੀ ਤੁਸੀਂ ਪਹੁੰਚ ਗਿਆ, ਆਪਾਂ ਪਹੁੰਚ ਪਹਿਲੀਆਂ ਦੋ ਮੱਝਾਂ ਦੀ ਕਰ ਦਿੰਦੇ ਆ ਅੱਜ ਆਪ।
ਹੂੰ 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 ਐਤਕੀ ਕਰਾਂਗੇ 1 ਤੇ 2 ਨੰਬਰ ਦੀ, 1 ਤੇ 2 ਨੰਬਰ ਦੀ ਪਹੁੰਚ ਆਲ ਪੰਜਾਬ ਹੋਊਗੀ।
ਹਾਂਜੀ, ਪਹਿਲੀਆਂ ਦੋ ਮੱਝਾਂ ਦੀ। 2 ਨੰਬਰ ਜੀ।
ਬਾਕੀ ਜਿਹੜੀਆਂ 6 ਰਹਿ ਗਈਆਂ ਉਹਦੀ ਪਹੁੰਚ ਹੋਊਗੀ ਸੱਜਣੋਂ ਤੁਹਾਡੀ।
ਜੇ ਅਗਲਾ ਕਹੇ ਪਹੁੰਚ ਕਰਾਉਣੀ ਆ, ਫਿਰ ਮੁੱਲ ਉਦਾਂ ਦਾ ਹੋ ਜਾਂਦਾ ਜੀ।
ਆ ਫੇਰ ਉਦਾਂ ਦਾ ਸਿਸਟਮ ਹੋ ਜਾਊਗਾ।
ਜੀ
ਤੇ ਨੰਬਰ ਮੇਰਾ ਖਿਆਲ ਆ ਮਨੀ ਛੇਵਾਂ ਆ ਗਿਆ ਨਾ।
ਛੇਵਾਂ ਆ ਗਿਆ ਜੀ।
ਆ ਮਾਰ ਗੈਰੀ ਕੈਮਰਾ ਇਹਦੇ ਆਰਡਰ ਤੇ ਮਾਰ ਓਏ, ਇੱਥੋਂ ਦਿਖਾ,
ਤਾਜੀ ਸੂਈ ਆ ਝੋਟੀ, ਜਮਾ ਕੱਚੀ ਸੂਈ ਆ, ਨਾੜਾਂ ਦੇਖ ਬਾਈ,
ਇੱਥੋਂ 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 ਦਿਖਾ, ਇਹ ਇੱਥੋਂ ਇੱਥੋਂ ਦਿਖਾ, ਇੱਥੋਂ ਕਰਾ ਤਸੱਲੀ ਇਹਦੀ। ਇਹ ਲੱਗਿਆ ਪੀੜੀ ਦੇ ਪਾਵਿਆਂ ਵਾਂਗੂ ਨਾ, ਫੁੱਟ ਬਾਈ ਫੁੱਟ ਵਾਲਾ ਕੰਮ ਹੀ ਆ।
ਪਾਵੇ ਵਾ 4x4। ਹਾਂ ਹਾਂ ਜੀ, ਲੈ ਕੱਢ ਬਾਹਰ ਨੂੰ।
ਆ ਲਿਆ ਚੋਬਰਾ, ਉਹ ਲਿਆ ਲਿਆ, ਐ ਨੂੰ ਲੈ ਚੱਲ, ਐ ਨੂੰ ਘੁਮਾ ਦੇ, ਇੱਧਰਲੇ ਬੰਨੇ ਨੂੰ ਘੁਮਾ ਦੇ।
ਏ ਹੁਣ ਇਹਨੂੰ ਚੱਲ ਪਾ।
ਹੁਣ ਐ ਨੂੰ ਚਲਾ ਦੇ ਕੰਮ।
ਆ ਦੇ ਬਾਈ, ਜਮਾ ਕੱਚੀ ਸੂਈ ਆ, ਨਾੜੂ ਨਾਲ ਆ, ਆ ਦੇ
ਠੀਕ ਆ, ਠੀਕ ਆ, ਉਹ ਤਾਂ ਵਾਪਸੀ ਤੇ ਦਿਖਾਵਾਂਗੇ। ਹੁਣ ਤਾਂ ਨਾ ਗੈਰੀ ਦਾ ਕੈਮਰਾ ਮੱਝ ਤੇ ਹੀ ਰਹੂਗਾ।
ਮੱਝ ਤੇ ਰਹੂਗਾ ਜੀ।
ਕੈ ਦਿਨ ਹੋ ਗਏ?
ਸੂਈ ਨੂੰ ਆ ਚੌਥਾ ਦਿਨ ਆ ਬਾਈ ਜੀ।
ਕਿੰਨੀ ਬੋਲੀ?
16 ਕਿਲੋ ਹੁਣ ਮਾਧਮ, 20 ਕਿਲੋ ਦੀ ਓਟ ਦੇ ਦੇਵਾਂਗੇ।
16 ਕਿਲੋ ਤਿਆਰ, 20 ਦੀ ਮਿਲੂ ਗਾਰੰਟੀ। ਨਸਲ ਝੋਟੀ ਚ ਬਾਲੀ ਆ ਗੈਰੀ।
ਬਹੁਤ ਹੈ ਜੀ, ਬਰੀਕ ਬਹੁਤ ਆ, ਰੰਗਬਾਜ਼ ਬਹੁਤ ਹੈ ਜੀ।
ਜਿਵੇਂ ਜੇ ਇੱਕ ਤਾਂ ਹੁੰਦਾ ਯਾਰ ਕੱਲਾ ਦੁੱਧ ਦੁੱਧ, ਨਾਲ ਨਾਲ ਬਿਊਟੀ ਵਾਲੀ ਝੋਟੀ ਵੀ ਆ। ਬੰਦ ਸਿੰਗ ਦੀ ਆ ਗਈ ਜਮਾ ਹਨਾ, ਜਮਾ ਬੰਦ ਸਿੰਗ ਦੀ ਆ ਗਈ, ਸੁਭਾਅ ਦੀ ਆ ਗਈ ਬਈ ਨਿੱਗੀ ਜਮਾ ਹੀ, ਘਰੇ ਖੜੀ ਜਚੂਗੀ, ਬਰੀਡ ਬਣਾ ਦੂ।
ਹਾਂਜੀ, ਬੰਦ ਨਿੱਗੀ ਪੂਰੀ ਆ ਬਾਈ। ਗਰੀ ਬਾਈ ਬੱਚਾ ਦਿਖਾ ਦੀ ਮਾੜਾ ਜਿਹਾ।
ਹਾਂ, ਮੋਟੀ ਨਹੀਂ ਹੈਗੀ ਜਿਆਦੇ, ਫਿਟਿੰਗ ਫਿਟਿੰਗ ਵਾਲੀ ਆ।
ਆ ਪ੍ਰਧਾਨ ਜੀ ਨਾੜੂ ਦਿਖਾ ਦੀ ਬੱਚੇ ਦਾ।
ਲੈ ਪ੍ਰਧਾਨ ਘਰੀ ਬੱਚਾ ਉਰਲੇ ਬੰਨੇ ਮਾੜਾ ਜਿਹਾ, ਇਹ ਇੱਥੋਂ ਮਾਰਦੀ ਗੈਰੀ ਕੈਮਰਾ ਓਏ, ਇਹ ਇੱਥੋਂ ਇੱਥੋਂ ਮਾਰਦੀ ਕੈਮਰਾ।
ਆਹ ਦੇ ਕੱਚਾ ਨਾੜੂ ਜਮਾ,
ਤੇ ਬਾਕੀ ਯਾਰ ਇਹਦਾ ਰੰਗ ਰੁੰਗ ਝੋਟੀ ਦਾ ਦੱਸਦਾ ਹੀ ਆ, ਇਹਦਾ ਰੰਗ ਰੁੰਗੇ ਦੱਸਦਾ ਨਾ, ਇਲਾਕਾ ਕਿਹੜਾ ਹਨਾ, ਰੰਗ ਰੁੰਗ।
ਬਰੀਕ ਬਹੁਤ ਹੈ ਜੀ। ਹਾਂ ਆ ਬਰੀਕ ਝੋਟੀ, ਠੰਡੀ ਮਿੱਠੀ ਬਹੁਤ ਬਾਈ।
ਕਿੰਨਾ ਦੁੱਧ ਪਾ ਦੂਗੀ?
20 ਕਿਲੋ ਦੀ ਆਰਾਮ ਨਾਲ ਊੜ ਦੇ ਦੇਵਾਂਗੇ।
ਠੀਕ ਆ ਗੱਲ।
ਹਾਂ, 18 ਚਵਾ ਦਾਂਗੇ।
16 ਬੋਲਾ ਅੱਜ ਚਵਾ ਦਿਆਂਗੇ, 16 ਕਿਲੋ ਬਾਈ ਕਹਿੰਦਾ ਅੱਜ ਚਵਾ ਦਿਆਂਗੇ। ਤੇ ਆ ਜਾ ਆ ਜਾ ਆ ਜਾ ਓਏ, ਇਹ ਤੇ ਮਾਰ ਕੈਮਰਾ, ਇਹ ਤੇ ਮਾਰ ਗੈਰੀ ਕੈਮਰਾ ਓਏ।
ਆ ਗਿਆ ਆਪਣਾ ਨਗੀਨਾ ਜੀ। ਇਹ ਕੱਟੀ ਆ ਗਈ ਜੱਤ ਵਾਲੀ।
ਇਹਦਾ ਕੱਟੀ ਆ, ਇਹਦਾ ਕਹਾਉਂਦੀ ਵੀ ਆ ਕੱਟੀ।
ਹਾਂ, ਚਾਰ ਦੰਦ ਕੱਟੀ ਤੇ ਜਾਤ ਕੁਆਲਿਟੀ ਦੇਖ ਬਾਈ ਕੱਟੀ ਦੀ।
ਇੱਥੋਂ ਮਾਰ,
ਲੈ ਲੈ ਲੈ।
ਤੋਰ ਚੋਬਰਾ ਖੋਲ ਕੇ।
ਚੱਕ ਫਿਰ 45 ਹੀ ਆ, 45 ਜਾਂ ਚਵਾਈ 45 ਜਾਂ ਹੋਊ, ਜਿਵੇਂ ਭਾਦੋਂ ਦੇ ਮੀਂਹ ਚ 45 ਚੱਲਦੇ ਹੁੰਦੇ ਨੇ ਹਨਾ, ਉਹ ਸਿਸਟਮ ਹੀ ਹੋ ਜਾਊਗਾ।
ਪਰਨਾਲਾ ਜੀ ਕੱਟਾ ਮਗਰ ਬੜਾ ਚੱਲਦੇ ਹੁੰਦੇ, ਉਦਾਂ ਚੱਲਣਗੇ।
ਤੋਰਾ ਆ ਗਿਆ ਭਲਵਾਨਾਂ ਵਾਲਾ, ਲੇਵਾ ਆ ਗਿਆ HF ਗਾਵਾਂ ਨਾਲ ਦਾ।
ਐ ਕੱਟੀ ਦੀ ਚਵਾਈ ਚੁਈ ਇੱਕ ਨੰਬਰ ਬਾਈ ਜੀ, ਸਾਰੀਆਂ ਕੱਟ ਮਗਰ ਬੱਚਾ ਵੀ ਜੈਡ ਬਲੈਕ ਆ, ਆਪ ਵੀ ਜੈਡ ਬਲੈਕ।
ਜਿੰਨੇ ਦੀ ਲਾਉਂਗੇ ਨਾ, ਥੋੜੇ ਜਿਹੇ ਰੁਪਈਏ ਘਟਾਊ ਜੇ ਤੋਕੜ ਗੱਬਣ ਵੇਚਣੀ ਹੋਈ, ਲੰਮ ਸਾਮੇ ਕਰ ਦੂ ਕੰਮ।
ਭਾਜੀ ਅਗਲੇ ਨੇ ਦੇਣੀ ਨਹੀਂ ਇਦਾਂ ਦੀ ਕੱਟ ਭਾਜੀ, ਇਦਾਂ ਦੀ ਤੋਕੜ ਗੱਬਣ ਵੇਚਦਾ ਹੀ ਨਹੀਂ ਕੋਈ।
ਠੀਕ ਹੈ ਗੱਲ, ਉਹੀ ਗੱਲ ਆ ਵੀ ਅਗਲੇ ਸੂਏ ਜੇ ਵੇਚਣੀ ਆ ਤਾਂ ਕਰ ਦੂ ਡਬਲ ਰੁਪਈਏ।
ਹਾਂ, ਡਬਲ ਮੜੇ ਬਾਈ ਮੂਰੇ ਕਮਾ ਨੂੰ ਹੈਕ ਹੁੱਕ ਦਿਖਾ ਦੇ ਕੱਟੀ ਦੀ, ਨਾ ਸਿੰਗਾਂ ਨੂੰ ਹੱਥ ਲੱਗਾ, ਰੀਜਨਲ ਪਾਇਆ ਪਤਾ ਨਹੀਂ ਕੱਟੀ ਕਿਵੇਂ
ਕਮਾਲਾ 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 ਰੇਜ ਲਾ, ਕਮਾਲਾ ਕੇਰਾਂ ਹੋਰ ਕਮਾਲਾ ਇਹਨੂੰ, ਕਮਾਲਾ ਕਮਾਲਾ ਚੋਬਰਾ ਕਮਾਲਾ। ਇੱਥੇ ਜੇ ਰੋਕ ਲਾ ਓਏ, ਇਹ ਇੱਥੋਂ ਮਾਰ ਗੈਰੀ ਕੈਮਰਾ ਓਏ, ਇੱਥੋਂ ਕਰਾ ਦੇ ਚੈੱਕ ਥਣ ਲੇਵੇ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ, ਨਾਲੇ ਇਹਦਾ ਗੈਰੀ ਇੱਥੋਂ ਦਿਖਾ ਦੀ ਕੱਦ ਵੀ ਛੋਟੀ ਛੋਟੀ ਵਾਲਾ ਸੀਨ ਨਹੀਂ ਹੋਊਗਾ।
ਸਿੰਗੀ ਸੁੰਗੀ ਦੇਖ ਬਾਈ ਕੱਟੀ ਦੀ, ਨਾ ਹੈਕ ਥਾਣੋਂ ਵੀ 4x4 rider ਆ ਗਿਆ ਜੀ। ਨਾ ਨਾ ਪੂਰੀ
ਘੁਮਾ ਕੇ ਘੁਮਾ ਕੇ ਬੰਦੇ ਕੇਰਾਂ ਹੋਰ ਘੁਮਾ ਦੇ ਇਹਨੂੰ, ਘੁਮਾ ਦੇ ਘੁਮਾ ਦੇ ਘੁਮਾ ਦੇ, ਕੁਛ ਨਹੀਂ ਹੁੰਦਾ, ਲਾ ਜ਼ੋਰ ਮਾੜਾ ਜਿਹਾ, ਝੋਟੀ ਵੀ ਚੰਗੀ ਆ,
ਤੇ ਤੋਰ ਵੀ ਕੰਪੀਟੀਸ਼ਨ ਵਾਲੀ ਆ ਇੱਕ, ਅੱਜ ਕੱਟੀ ਪਰੇ ਤੋਰੀ।
ਮੂੰਹ ਚੱਕ ਕੇ ਤੁਰਦੀ ਆ ਨਾ।
ਹਾਂ, ਪੂਰਾ ਕੰਪੀਟੀਸ਼ਨ ਵਾਲਾ ਤੋਰਾ
ਆ ਜਿਵੇਂ ਕਹਿ ਲਈਏ ਕੰਪੀਟੀਸ਼ਨ 'ਚ ਪਸ਼ੂ ਤੁਰਦੇ ਹੁੰਦੇ ਨੇ, ਮੂੰਹ ਚੱਕ ਕੇ ਤੁਰਦੀ ਆ। ਕਿੰਨੇ ਦਿਨ ਦਾ ਸੂਆ ਮਨੀ ਇਹਦਾ?
ਤੋਰਦੀ ਭਾਜੀ ਹੈਗਾ 10 ਦਿਨਾਂ ਦਾ।
ਚਾਰ ਦੰਦ ਕੱਟੀ ਆ।
ਹਾਂਜੀ, 16 ਕਿਲੋ ਹੋਣਾ, 18 ਕਿਲੋ ਕੱਟੀ ਜੇ ਦੇਉੜ ਦੇ ਦੇਵਾਂਗੇ।
ਦੁੱਧ 16 ਹੈਗਾ, ਟਾਈਮ ਦੋ ਟਾਈਮ ਤਸੱਲੀ ਕਰਾ ਦਾਂਗੇ।
ਹਾਂਜੀ, ਚਵਾ ਦਾਂਗੇ, ਚਵਾ ਦਾਂਗੇ
ਦੁੱਧ ਤਾਂ ਹੈ ਹੀ ਹੈ, ਨਖਰਾ ਵੀ ਬਾਹਲਾ ਨਾਲ ਨਾਲ ਹਨਾ।
ਵਾਲਾ। ਹਾਂ, ਕੱਟੀ ਇਦਾਂ ਨਹੀਂ ਮਿਲਦੀ ਨਹੀਂ ਬਾਈ,
ਨਖਰਾ ਕੱਟੀ 'ਚ ਵੀ ਬਾਹਲਾ, ਤੋਰਨ ਵਾਲੇ ਚੋਬਰ 'ਚ ਵੀ ਬਾਹਲਾ ਨਾਲ ਨਾਲ।
ਆਪਣੇ ਤੋਂ ਉਹ ਕੰਮ ਹੈ ਨਹੀਂ ਬਾਈ ਵੀ 10 ਲੱਖ ਮੰਗ ਲਓ, 8 ਲੱਖ ਮੰਗ ਲਓ, ਉਹ ਕੰਮ ਹੈ ਨਹੀਂ।
ਠੀਕ ਹੈ।
ਜੇ ਅਗਲਾ ਆ ਗਿਆ ਚਲੋ ਆਪਾਂ ਆਪਣਾ ਜਿੱਦਾਂ ਜਿੰਨਾ ਮਾਰਜਨ ਰੱਖ ਕੇ।
ਇੱਕ ਗੱਲ ਤਾਂ ਆਪਾਂ ਕਹਿੰਦੇ ਹੁੰਦੇ ਆ ਮਨੀ, ਦੇਖ ਮੰਗਣਾ ਹੁੰਦਾ ਮਾਲਕ ਦਾ ਕੰਮ, ਲਾਉਣੇ ਹੁੰਦਾ ਖਰੀਦਣ ਵਾਲੇ ਦਾ ਕੰਮ, ਤੇ ਜਿਹੜਾ ਯਾਰ ਚੰਗਾ ਪਸ਼ੂ ਤਿਆਰ ਕਰਦਾ, ਮੈਂ ਇਹ ਕਹਿੰਦਾ ਹੁੰਦਾ ਵੀ ਉਹਨੂੰ ਮੰਗਣ ਦਾ ਹੱਕ ਹੁੰਦਾ, ਚੀਜ਼ ਦਾ ਹੱਕ ਹੁੰਦਾ ਮੰਗਣ ਦਾ।
ਹਾਂਜੀ, ਮਾਲਕ ਦਾ ਜੀ ਹੱਕ ਹੈ ਜੀ। ਹੁਣ ਭਾਜੀ ਇਦਾਂ ਦੀਆਂ ਕੱਟੀਆਂ ਕਿੱਥੋਂ ਮਿਲਦੀਆਂ ਜੀ?
ਠੀਕ ਹੈ ਗੱਲ।
ਐਡੀ ਬਰੀਕ ਕੁਆਲਿਟੀ, ਜਾਤ ਕੁਆਲਿਟੀ ਕੱਟੀ ਦੀ ਦੇਖ ਕਿੰਨੀ ਆ, ਬਟਨ ਵੀ ਆ ਗਏ।
ਇਹ ਇੱਥੋਂ ਦਿਖਾ ਦੇ ਗੈਰੀ ਨੰਬਰ 7 ਹੁਣ ਇਹਨਾਂ ਦੀ ਐਂ ਕਰ ਫਿਰ ਰਾਣੀ ਦਿਖਾ ਦੇ ਓਏ ਸਾਰੀਆਂ ਦੀ। ਤੋਰ ਚੋਬਰਾ, ਤੋਰ ਤੋਰ ਤੋਰ, ਫਾਲੀ ਕਿਤੇ ਨਾ ਹੀ ਸਮੇਂ ਦੱਥੋਂ।
ਹਾਂ, ਸਾਰੀਆਂ ਦੀ ਰਾਣੀ ਆ ਸਮੁੰਦਰੀ ਜਹਾਜ਼। ਨਾ ਬਾਈ ਠੰਡੀ ਬਹੁਤ ਆ, ਜਿੱਡੀ ਵੱਡੀ ਝੋਟੀ ਉਨੀ ਠੰਡੀ ਆ।
ਅੱਛਾ ਲੈ ਹੋ ਸਾਈਡ ਨੂੰ ਦਿਖਾਉਣ ਦਾ ਮੌਕਾ ਦਿਖਾ ਦਾ। ਹਾਰ ਸ਼ਿੰਗਾਰ ਵੀ ਜਿਵੇਂ ਹਾਥੀ ਤੇ ਨਹੀਂ ਕਰਿਆ ਹੁੰਦਾ ਉਦਾਂ ਦਾ ਹੀ ਕਰਤਾ ਹਨਾ।
ਹਾਂ, ਉਦਾਂ ਕਿਤੇ ਦਾ। ਹਾਂ,
ਇੱਥੋਂ ਸਾਰੀ ਦਿਖਾਈ ਗਰੀ ਓਏ, ਹਾਥੀ ਵਾਂਗੂ ਲਾ ਦੀਆਂ ਟੱਲੀਆਂ ਉੱਤੇ ਇਹਦੇ।
ਉਹ ਪੂਰੀਆਂ ਜੀ
ਕਿੰਨੇ ਦਿਨ ਦਾ ਸੂਆ?
ਭਾਈ 10 ਦਿਨਾਂ ਦਾ।
10 ਦਾ।
ਹਾਂਜੀ, ਕੱਟਾ ਮਗਰ ਜੀ।
ਬੱਚਾ ਹੈਗਾ ਕੱਟਾ, ਪਰ ਲੱਗਦਾ ਕੱਟੀ ਵਰਗਾ ਹੀ ਆ ਨਾ,
ਹਾਂ, ਕੱਟੀ ਝੋਟੀ ਬਹੁਤ ਕੰਮ ਦੀ ਹੈ ਜੀ, ਵੱਡੀ ਬਹੁਤ ਹੈ ਜੀ।
ਵੱਡੀ ਵੀ ਫੁੱਲ ਆ ਨਾ। ਕਿੰਨਾ ਦੁੱਧ ਹਾਜ਼ਰ ਅੱਜ?
ਬਾਈ 18 ਕਿਲੋ ਅੱਜ ਮੰਨ ਦਵਾਂ, 22 ਕਿਲੋ ਦੀ ਓੜ ਤੇ ਦੇ ਦੇਵਾਂਗੇ,
18 ਕਿਲੋ 10 ਦਿਨ ਦੀ ਸੂਈ ਥੱਲੇ ਮਣਿਆ ਦਾਂਗੇ।
ਬਣਾ ਦਾਂਗੇ।
ਆ ਮਾਰੀ ਗਰੀ ਕੈਮਰਾ ਓਏ, ਬਾਈ ਕਹਿੰਦਾ 18 ਕਿਲੋ 10 ਦਿਨਾਂ ਦੀ ਸੂਈ ਕੋਲੇ ਮਣਿਆ ਕੇ ਦੇਣਾ, 20-22 ਕਿਲੋ ਦੁੱਧ ਵਾਲੀ ਝੋਟੀ ਆ,
ਇੱਕ ਬਾਈ ਜੀ ਇਹਦਾ ਸੌਦਾ ਵੀ ਚੱਲਦਾ, ਆਪਣੇ ਕਾਨਪੁਰ ਦੇ ਬੰਦੇ ਲੈਂਦੇ ਆ ਮੇਰੇ ਤੋਂ, ਯੂਪੀ ਜਾਊਗੀ ਜੇ।
ਕਾਨਪੁਰ ਯੂਪੀ। ਉਹ ਮੈਂ ਕਹਿੰਦਾ ਯਾਰ ਇਹਨੂੰ ਕੋਈ ਪੰਜਾਬ ਵਾਲਾ ਸੱਜਣੀ ਲੈ ਲੂਗਾ।
ਉਹ ਪੰਜਾਬ ਭਾਜੀ ਨਾ ਜਿੱਦਣ ਲਈ ਸੀ ਉਦਣ ਹੀ ਮਾੜਾ ਜਿਹਾ ਆਪਣੇ ਉਹਨਾਂ ਨਾਲ ਲਿੰਕ ਵਧੀਆ ਜੀ।
ਹਾਂਜੀ
ਮੈਂ ਆਗਰੇ
ਠੀਕ ਆ, ਤੋਰ ਕੇ ਰਾ ਹੋਰ ਐ ਕੀ ਥੱਕਦਾ ਤੂੰ, ਤੋਰ ਤੋਰ।
ਆਗਰੇ ਵੀ ਮੱਝਾਂ ਭੇਜਦਾ ਬਾਈ ਜੀ, ਉਹ ਬਸ ਥੋੜਾ ਜਿਹਾ ਰਹਿ ਗਿਆ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਉਹਨਾਂ।
ਠੀਕ ਆ ਗੱਲ, ਠੀਕ ਆ। ਉਹ ਮੈਂ ਕਹਿੰਦਾ ਯਾਰ ਇਹਦੀ ਮੱਲ ਤਾਂ ਯਾਰ ਕੋਈ ਪੰਜਾਬੀ ਸੱਜਣੀ ਮਾਰਿਓ ਜ਼ਰੂਰ ਆ, ਤੋਹਫਾ ਇਦਾਂ ਦਾ।
ਉਹ ਪੰਜਾਬੀ ਭਾਜੀ ਇੱਕ ਤੁਸੀਂ ਨਹੀਂ ਆਏ ਜਿੱਦਣ ਲਈ ਸੀ, ਮੈਂ ਤਾਂ ਕਿਹਾ ਵੀਡੀਓ ਪੈ ਜਾਂਦੀ, ਝੋਟੀ ਅੱਜ ਨੂੰ ਰਹਿਣੀ ਨਹੀਂ ਸੀ।
ਠੀਕ ਹੈ ਗੱਲ।
ਹਾਂ ਅੱਜ ਹਾਂ,
ਅੱਜ ਕਿਹੜਾ ਰਹੂਗੀ ਇਹ? ਰਹਿਣਾ ਇਹਨੇ ਅੱਜ ਵੀ ਨਹੀਂ। ਉਹ ਰਹਿਣਾ ਮਨੀ ਇਹਨੇ ਅੱਜ ਵੀ ਨਹੀਂ ਝੋਟੀ ਨੇ ਯਾਰ, ਜਿੱਦਾਂ ਦਾ ਸਿਸਟਮ ਲੱਗਿਆ।
ਐਡੀ ਬਾਈ ਜਿੱਦਾਂ ਨਾ ਜਾਨ ਪੂਰੀ ਆ ਝੋਟੀ ਆ।
ਹਾਂ, ਜਾਨ ਪੂਰੀ ਆ ਜੀ ਨਾ, ਚਾਰ ਰੱਖਣ ਦਾ ਸ਼ੌਕੀਨ ਆ ਨਾ ਕੱਲੀਏ ਰੱਖ ਲਿਓ, ਨਾਲੇ ਦਾ ਲੇਬਰ ਬਾਜੂਗੀ, ਨਾਲੇ ਖਾਊਗੀ ਥੋੜਾ, ਕੰਪੈਸਟੀ ਚੰਗੀ ਕਰਦਾ।
ਇੱਕ ਯਾਰ ਜੀ। ਹੁਣ ਆਪਣੇ ਭਾਜੀ ਸਾਰੀ ਕੁਆਲਿਟੀ ਹੈਗੀ, ਛੋਟੀ ਵੀ ਹੈਗੀ, ਬੜੀ ਤੋਂ ਬੜੀ ਵੀ ਹੈਗੀ ਆ।
ਇਦੋਂ ਬਾਅਦ ਤਾਂ ਫਿਰ ਆਪਣੇ ਹੱਥੇ ਖੜੇ ਨੇ, ਜੇ ਕੋਈ ਇਹਨਾਂ ਚੋਂ ਵੀ ਨਹੀਂ ਫਿੱਟ ਆਉਂਦੀ ਯਾਰ।
ਹਰ ਤਾਂ ਉਹ ਫੇਰ ਤਾਂ ਬਾਈ ਕਈਆਂ ਨੇ ਲਾਉਣਾ ਹੁੰਦਾ 1.25 ਲੱਖ ਆ ਗਏ, ਵੱਡੀ ਤੇ ਹੱਥ ਧਰਦਾ।
ਠੀਕ ਆ ਗੱਲ।
ਹਾਂ
ਇਹਦੀ ਕੀਮਤ ਮੇਰਾ ਖਿਆਲ ਆ ਸਾਰੀਆਂ ਨਾਲੋਂ ਜ਼ਿਆਦਾ ਰਹੂਗੀ, ਹੈ ਨਾ?
ਆ ਨਹੀਂ, ਪਲੂਣ ਕੱਟੀ ਤੇ ਇਹ ਸੇਮ ਹੀ ਆ ਬਾਈ।
ਠੀਕ ਆ ਜੋੜੇ ਦੀ, ਆ ਜੋੜੇ ਦੀ ਕੀਮਤ ਇਹਦੀ ਤੇ ਇਹਦੀ, ਇਹਨਾਂ ਦੀ ਸੇਮ ਜੀ ਕੀਮਤ ਰਹੂ।
ਹਾਂ, ਇਹਦੀ ਸੇਮ ਹੀ ਆ, ਸੇਮ।
ਜੇ ਦੋਨੇ ਕਿਸੇ ਨੇ ਪਾਲੀਆਂ ਯਾਰ ਪਹੁੰਚ ਪੂੰਚ ਕਰਦੀ ਆ, ਜੋੜੇ ਦੀ ਪਹੁੰਚ ਕਰਦੀ ਆ, ਦੋਨੇ ਕਿਸੇ ਭਰਾ ਨੇ ਪਾਲੀਆਂ।
ਹਾਂ, ਪਹੁੰਚ ਕਰ ਦਵਾਂਗਾ ਜੀ।
ਬੋਲ ਨੰਬਰ ਤੇਰਾ।
9478 47 47 40।
ਠੀਕ ਆ ਗੱਲ। 94 47 47 47 40 ਬਾਈ ਦਾ ਨੰਬਰ ਆ।
78 47 47 40। ਤੇ ਡੈਡੀ ਦਾ ਨੰਬਰ ਹੈ 9814613746।
ਠੀਕ ਹੈ ਗੱਲ। 9814613746। ਲੈ ਸੱਜਣੋ ਤੋਹਫੇ ਦਿਖਾਤੇ, ਲੈ ਆ ਚੱਕ ਓਏ ਗਹਿਰੀ ਪੈ ਗਈਆਂ ਦੜਕ ਦੜਕ ਵੀ।
13 7। ਉਹ ਕੱਚੇ ਦਾ ਬਹੁਤ ਲਾਹਾ ਲੈਂਦੀਆਂ ਝੋਟੀਆਂ ਕੱਚੀਆਂ, ਪੜਾਕ ਪੜਾਕ ਡਿੱਗਣਗੀਆਂ।
ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਧਨ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।